ਹਾਂਜੀ ਦੋਸਤੋ, ਜੇਕਰ ਤੁਹਾਡੇ ਕੋਲ ਵੀ 30 ਫੁੱਟ ਚੌੜਾਈ ਦਾ ਪਲਾਟ ਹੈਗਾ, ਤਾਂ ਤੁਸੀਂ ਵੀ ਇਸ ਤਰ੍ਹਾਂ ਦੀ ਕੋਠੀ ਬਣਾ ਸਕਦੇ ਹੋ, ਜੋ ਕਿ ਕਲਾਸਿਕ ਲੁੱਕ ਦੀ ਕੋਠੀ ਹੈ ਤੇ ਡਬਲ ਪੋਰਸ਼ਨ ਕੋਠੀ ਬਣੀ ਹੋਈ ਆ। ਛੋਟੇ ਪਲਾਟ ਵਾਸਤੇ ਬਹੁਤ ਸੋਹਣਾ ਪਲਾਨ ਬਣਿਆ ਹੋਇਆ। ਸੋ ਬਾਈ, ਇਹ ਦਿਖਾ ਦਿਓ ਇੱਕ ਵਾਰ, ਜੋ ਕਿ ਫਰੰਟ ਬਣਨਾ ਕੋਠੀ ਦਾ, ਜੋ ਕਿ ਪੇਂਟ ਹੋਣ ਤੋਂ ਬਾਅਦ ਇਹ 3D look ਆਉਣੀ ਹੈ ਇਸ ਕੋਠੀ ਦੀ। ਆ ਦੇਖ ਸਕਦੇ ਹੋ ਤੁਸੀਂ, ਤੇ ਸਾਈਡ ਵਾਲਾ ਪੋਜ ਆ ਗਿਆ, ਜੋ ਕਿ ਬਹੁਤ ਸੋਹਣੀ ਲੁੱਕ ਬਣਨੀ ਹੈ ਕੋਠੀ ਦੀ। ਸੋ ਦੋਸਤੋ, ਤੇ ਜਿਹੜੇ ਮਿਸਤਰੀ ਬਾਈ ਨੇ ਇਹ ਕੋਠੀ ਕੰਸਟਰਕਸ਼ਨ ਕੀਤੀ ਆ, ਉਹਨਾਂ ਦਾ ਨੰਬਰ ਸਕਰੀਨ ਤੇ ਦੇਵਾਂਗੇ। ਤੁਸੀਂ ਗੱਲਬਾਤ ਕਰਕੇ ਕੋਈ ਵੀ ਰਾਏ ਵੀ ਲੈ ਸਕਦੇ ਹੋ ਤੇ ਜੇਕਰ ਤੁਸੀਂ ਕੰਮ ਕਰਵਾਉਣਾ ਚਾਹੋ ਤਾਂ ਕੰਮ ਵੀ ਕਰਵਾ ਸਕਦੇ ਹੋ। ਬਾਈ ਵਿਦ ਮਟੀਰੀਅਲ ਵੀ ਕੰਮ ਕਰਦੇ ਨੇ ਕੋਠੀਆਂ ਦਾ, ਤੇ ਉਦਾਂ ਹੀ ਤੁਸੀਂ ਗੱਲਬਾਤ ਕਰ ਸਕਦੇ ਹੋ। ਸੋ ਬਹੁਤ ਸੋਹਣਾ ਮਤਲਬ ਐਲੀਵੇਸ਼ਨ ਬਣਿਆ ਹੋਇਆ ਕੋਠੀ ਦਾ। ਸੋ ਤੁਸੀਂ ਦੇਖ ਸਕਦੇ ਹੋ, ਪੇਂਟ ਵਗੈਰਾ ਰਹਿੰਦਾ, ਜਿੰਨਾ ਕੁ ਕੰਮ ਹੋ ਚੁੱਕਿਆ ਹੈ ਕੋਠੀ ਦੇ ਉੱਪਰ। 20 ਲੱਖ ਰੁਪਇਆ ਲੱਗਿਆ ਹੁਣ ਤੱਕ ਇਸ ਕੋਠੀ ਦੇ ਉੱਪਰ। ਸੋ ਪੱਥਰ ਅੰਦਰ ਟਾਇਲ ਵਗੈਰਾ ਲੱਗ ਚੁੱਕੀ ਹੈ ਤੇ ਜੋੜੀਆਂ ਇੰਟੀਰੀਅਰ ਦਾ ਕੰਮ ਰਹਿੰਦਾ। ਜਿੰਨਾ ਕੰਮ ਹੋ ਚੁੱਕਿਆ, ਪੂਰੀ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ। Punjab Pb31 channel ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।